ਜਿਨ੍ਹਾਂ ਨੇ ਧਾਰਮਿਕ ਸਥਾਨਾਂ ਵਿੱਚ ਰੱਬ ਨੂੰ ਬੰਨ੍ਹ ਦਿੱਤਾ, ਉਹਨਾਂ ਦੀ ਮੂਰਖਤਾ ਹੈ। ਪਰਮਾਤਮਾ ਨੂੰ ਇੱਕ ਥਾਂ ਦੇ ਵਿੱਚ, ਇੱਕ ਇਮਾਰਤ ਵਿੱਚ ਬੰਨ੍ਹਿਆ ਨਹੀਂ ਜਾ ਸਕਦਾ। ਕਿੰਨੇ ਸਮੇਂ ਤੋਂ ਆਪਾਂ ਮਾੜਾ ਲਿਖੀ ਜਾ ਰਹੇ ਮਨ ਤੇ। ਗੁਰਬਾਣੀ ਮਿਟਾਉਂਦੀ ਆ ਰਬੜ ਬਣ ਕੇ, ਪਰ ਜਦੋਂ ਮਿਟਦਾ ਵਾ ਨਾ, ਉਹ ਇੱਕ ਵਾਰੀ ਅੱਖਾਂ ਸਾਹਮਣੇ ਆਉਂਦਾ ਵੀ ਆਹ ਮਿਟ ਗਿਆ ਈ, ਆਹ ਮਿਟ ਗਿਆ ਈ। ਇਸੇ ਕਰਕੇ ਬਾਣੀ ਪੜ੍ਹਦੇ, ਮੈਡੀਟੇਸ਼ਨ ਕਰਦੇ, ਕਈ ਵਾਰੀ ਬਹੁਤ 20 ਸਾਲ ਪੁਰਾਣੇ ਖਿਆਲ ਆ ਜਾਂਦੇ। ਉਹ ਆਪਾਂ ਨੂੰ ਲੱਗਦਾ ਮਨ ਭਟਕ ਗਿਆ, ਭਟਕਿਆ ਨਹੀਂ, ਉਹ ਮਿਟ ਗਿਆ। ਪਰ ਪਹਿਲੀ ਗੱਲ ਇਹ, ਗੁਰਬਾਣੀ ਕਹਿੰਦੀ ਨਿੰਦਿਆ ਕਰਨੀ ਜੇ ਪਾਪ ਹੈ, ਨਿੰਦਿਆ ਸੁਣਨੀ ਉਸ ਤੋਂ ਵੱਡਾ ਪਾਪ ਹੈ। ਪਰ ਸਾਡਾ ਕੀ ਕੰਮ ਹੈ, ਜੇ ਕੋਈ ਕਹਿ ਵੀ ਦਵੇ ਨਾ ਫਲਾਣੇ ਬਾਰੇ ਪਤਾ ਲੱਗਾ, ਆਪਾਂ ਇਹ ਨਹੀਂ ਕਹਿੰਦੇ ਭਾਈ ਮੈਂ ਪਤਾ ਕਰਨਾ ਹੀ ਨਹੀਂ। ਆਪਾਂ ਕਹਿੰਦੇ ਅੱਛਾ ਕੀ ਹੋਇਆ? ਉਹ ਜੇ ਕਹਿੰਦਾ ਨਾ ਬਾਅਦ ਵਿੱਚ ਦੱਸਾਂਗਾ, ਨਹੀਂ ਨਹੀਂ ਹੁਣੇ ਹੀ ਦੱਸ ਦੇ। ਪਰਮਾਤਮਾ ਵੇਖਣ ਵਾਸਤੇ ਆਪਾਂ ਕਿੰਨਾ ਕੁਝ ਕਰਦੇ ਹਾਂ, ਪਰ ਪਰਮਾਤਮਾ ਫਿਰ ਵੀ ਨਹੀਂ ਦਿਸਦਾ, ਕਿਉਂਕਿ ਅਸਲ ਵਿੱਚ ਜਿਹੜਾ ਪਰਮਾਤਮਾ ਅਸੀਂ ਦੇਖਣਾ ਚਾਹੁੰਦੇ ਹਾਂ ਉਹ ਵਿਖਣਾ ਹੀ ਨਹੀਂ। ਜੋ ਕੀਤਾ, ਜੋ ਬੀਜਿਆ ਵੱਢਣਾ ਪੈਣਾ। ਜੇ ਕਿਸੇ ਨੂੰ ਚਪੇੜ ਮਾਰੀ ਹੈ ਤੇ ਖੁਦ 10 ਚਪੇੜਾਂ ਖਾਣ ਲਈ ਤਿਆਰ ਰਹੀਏ, ਉਹ 10 ਗੁਣਾ ਹੋ ਕੇ ਵਾਪਸ ਮਿਲਣਾ, ਇਹੀ ਪਾਪ ਆ।
ਕਈ ਲੋਕ ਕਹਿੰਦੇ ਜਦੋਂ ਅਸੀਂ ਬਾਣੀ ਪੜ੍ਹਦੇ ਨਾ ਸਾਨੂੰ ਉਬਾਸੀਆਂ ਆਉਣ ਲੱਗ ਜਾਂਦੀਆਂ, ਕਈ ਕਹਿੰਦੇ ਸਾਡਾ ਜਿਹੜਾ ਸਰੀਰ ਆ ਉਹ ਹਿੱਲਣ ਲੱਗ ਜਾਂਦਾ। ਅਜਿਹਾ ਕਿਉਂ ਹੁੰਦਾ ਹੈਗਾ ਆ?
ਹੁਣ ਜਦੋਂ ਬੱਚਾ ਸਕੂਲੇ ਜਾਂਦਾ, ਉਹਦਾ ਪੜ੍ਹਨ ਨੂੰ ਦਿਲ ਥੋੜ੍ਹਾ ਕਰਦਾ। ਕਲਾਸ ਵਿੱਚ ਬਹਿ ਕੇ ਨਿਆਣੇ ਸਵੇਰੇ ਚੰਗੇ ਭਲੇ ਉੱਠ ਕੇ ਜਾਂਦੇ, ਉਹਨਾਂ ਨੂੰ ਕਾਰਟੂਨ ਲਾ ਕੇ ਦੇ ਦਿਓ ਤੇ ਉਹ ਆਪਦਾ ਐਂ ਅੱਖਾਂ ਖੋਲ੍ਹ ਕੇ ਵਹਿੰਦੇ ਆ, ਤੇ ਜਦੋਂ ਮੈਡਮ ਪੜ੍ਹਾਉਂਦੀ ਫਿਰ ਉਬਾਸੀਆਂ ਲੈਂਦੇ ਆ। ਇਹ ਮਨ ਬੱਚਾ ਹੀ ਆ ਨਾ, ਮਨ ਨੂੰ ਕਾਰਟੂਨ ਵਿਖਾਈ ਜੋ ਸਾਰਾ ਦਿਨ ਨਿੰਦਿਆ ਚੁਗਲੀ, ਫਿਰ ਠੀਕ ਆ। ਤੇ ਬਾਣੀ ਜਿਹੜੀ ਉਹ ਜੀਵਨ ਸ਼ੈਲੀ ਸਿਖਾਉਂਦੀ ਆ, ਉਹ ਮਨ ਸਿੱਖਣਾ ਨਹੀਂ ਚਾਹੁੰਦਾ। ਪਰ ਹੁਣ ਜੇ ਨਿਆਣਾ ਕਵੇ ਮੈਂ ਨਹੀਂ ਸਕੂਲੇ ਪੜ੍ਹਨਾ, ਮੈਨੂੰ ਤਾਂ ਨੀਂਦ ਆਉਂਦੀ, ਫਿਰ ਤਾਂ ਡੰਡਾ ਫੇਰਦੇ ਵੀ ਜਾ ਪੜ੍ਹਨਾ ਪੈਣਾ। ਤੇ ਜਦੋਂ ਬਾਣੀ ਪੜ੍ਹਦੇ ਵਾਸੀ ਆ ਜਾਵੇ, ਫਿਰ ਧਰ ਦਿੰਦੇ ਪੋਥੀ ਇੱਕ ਪਾਸੇ, ਪੜ੍ਹੀ ਨਹੀਂ ਜਾਂਦੀ। ਕੋਸ਼ਿਸ਼ ਕਰੋ, ਜੇ ਕੋਈ ਇਹ ਕਵੇ ਵੀ ਤੈਨੂੰ 1 ਲੱਖ ਰੁਪਈਆ ਮਹੀਨੇ ਦਾ ਮਿਲਣਾ ਤੇ ਤੂੰ ਕੰਮ ਕਰ, ਫਿਰ ਭਾਵੇਂ ਰਾਤ 24 ਘੰਟੇ ਜਾਗ ਕੇ ਕਰਨਾ ਪਵੇ, ਕਰਦੇ ਆਂ ਵੀ ਲੱਖ ਰੁਪਈਆ ਮਿਲਣਾ। ਤੇ ਜਦੋਂ ਗੁਰਬਾਣੀ ਪੜ੍ਹ ਕੇ ਸੁੱਖ ਮਿਲਦਾ ਜਿਹੜਾ ਲੱਖ ਰੁਪਏ ਨਾਲ ਵੀ ਨਹੀਂ ਮਿਲਣਾ, 10 ਲੱਖ ਨਾਲ ਨਹੀਂ ਮਿਲਣਾ, ਕਰੋੜਾਂ ਨਾਲ ਨਹੀਂ ਮਿਲਣਾ, ਉਹ ਸੁੱਖ ਇੱਕ ਜਪਜੀ ਸਾਹਿਬ ਕਰਕੇ ਮਿਲਦਾ। ਤੇ ਫਿਰ ਪੜ੍ਹਨ ਦੀ ਕੋਸ਼ਿਸ਼ ਤਾਂ ਕਰੀਏ, ਜੇ ਚਾਅ ਹੋਊਗਾ ਫੇਰ ਹੀ ਪੜ੍ਹਾਂਗੇ। ਦੂਜਾ, ਜਦੋਂ ਆਪਾਂ ਇੱਕ ਜਪਜੀ ਸਾਹਿਬ ਨੂੰ ਇਕੱਲਾ ਪਾਠ ਸਮਝ ਕੇ ਪੜ੍ਹਨਾ, ਫਿਰ ਨੀਂਦ ਹੀ ਆਉਣੀ ਆ।
ਜੀ।
ਕਿਸੇ ਕੋਲ ਪ੍ਰਧਾਨ ਮੰਤਰੀ ਦੀ ਚਿੱਠੀ ਆਈ ਹੋਵੇ, ਕਿੰਨਾ ਚਾਅ ਚੜ੍ਹ ਜਾਂਦਾ, ਕਿੰਨਾ ਖੇੜਾ ਹੁੰਦਾ ਵੀ ਪ੍ਰਧਾਨ ਮੰਤਰੀ ਦੀ ਚਿੱਠੀ ਹੱਥ ਲੱਗੀ ਆ। ਹੁਣ ਗੁਰੂ ਨਾਨਕ ਸਾਹਿਬ ਖੁਦ ਖੁਦਾ ਆ ਤੇ ਮਹਾਰਾਜ ਦਾ ਜਪਜੀ ਸਾਹਿਬ ਹੱਥ ਵਿੱਚ ਹੋਵੇ, ਜਾਪ ਸਾਹਿਬ ਹੱਥ 'ਚ ਹੋਵੇ, ਵੀ ਜਿਹੜੇ ਸ਼ਬਦ ਮਹਾਰਾਜ ਦੀ ਜ਼ਬਾਨ 'ਚੋਂ ਨਿਕਲੇ ਉਹ ਸ਼ਬਦ ਸਾਡੀ ਜ਼ਬਾਨ 'ਚੋਂ ਨਿਕਲਣੇ, ਕਿੱਡੀ ਵੱਡੀ ਗੱਲ ਆ।
ਜੀ।
ਜਿਹੜਾ ਜਪਜੀ ਸਾਹਿਬ ਗੁਰੂ ਨਾਨਕ ਨੇ ਬੋਲਿਆ ਹੈ, ਪੜ੍ਹਿਆ ਹੈ, ਜਿਹੜਾ ਜਾਪ ਸਾਹਿਬ ਗੁਰੂ ਗੋਬਿੰਦ ਸਿੰਘ ਨੇ ਬੋਲਿਆ ਹੈ, ਉਹ ਅਸੀਂ ਪੜ੍ਹਨ ਲੱਗੇ, ਕਿੱਡੀ ਮਹਾਨ ਗੱਲ ਆ। ਉਦੋਂ ਤਾਂ ਖਿੜ ਜਾਣਾ ਚਾਹੀਦਾ, ਖੇੜੇ 'ਚ ਆ ਜਾਣਾ ਚਾਹੀਦਾ। ਫਿਰ ਇਸ ਤਰ੍ਹਾਂ ਬਾਣੀ ਪੜ੍ਹੀਏ ਵੀ ਮਹਾਰਾਜ ਸਾਹਮਣੇ ਆ ਤੇ ਆਪਾਂ ਮਹਾਰਾਜ ਨਾਲ ਗੱਲਾਂ ਕਰਨੀਆਂ, ਫਿਰ ਕੋਈ ਨੀਂਦ ਨਹੀਂ ਆਉਣੀ। ਜਦੋਂ ਹੁਣ ਪਤਾ ਵੀ ਦਸਵੇਂ ਪਾਤਸ਼ਾਹ ਸਾਹਮਣੇ ਹੋਣ, ਕਿਹੜਾ ਸੋ ਜੂ? ਕੋਈ ਵੀ ਨਹੀਂ ਸੋ ਸਕਦਾ। ਪਰ ਆਪਾਂ ਤਾਂ ਜਪਜੀ ਸਾਹਿਬ ਕਰਦੇ ਹੀ ਨਹੀਂ।
ਜਿਵੇਂ ਪਹਿਲਾਂ ਗੁਟਕੇ ਹੁੰਦੇ ਸੀ ਤਾਂ ਬੋਲਦੇ ਨਹੀਂ ਜ਼ਬਾਨ ਦੇ ਨਾਲ, ਉਹ ਅੱਖਾਂ ਹੀ ਐਂ ਕਰਦੀਆਂ, ਮੂੰਹ ਦੇ ਵਿੱਚ ਮਧੂ ਮੱਖੀਆਂ ਵਾਂਗੂ ਕਰਦੇ ਰਹਿੰਦੇ ਨੇ। ਤੇ ਦੂਜੇ ਪਾਸੇ ਜੇ ਅੱਜ ਕੱਲ੍ਹ ਫੋਨ ਆ ਤੇ ਉਹ ਐਂ ਮਾਰਦੇ ਅੰਗੂਠਾ, ਇੱਕ ਓੰਕਾਰ ਤੋਂ ਲੈ ਕੇ ਸਿੱਧਾ ਬਸ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਹੀ ਪੜ੍ਹਦੇ ਆ, ਵਿੱਚ ਵਾਲਾ ਪੜ੍ਹਦੇ ਹੀ ਨਹੀਂ।
ਜੀ
ਤੇ ਇਸ ਕਰਕੇ ਜਦੋਂ ਬਾਣੀ ਪੜ੍ਹਦੇ ਆ ਉਹਨੂੰ ਗਾ ਕੇ ਪੜ੍ਹਨਾ ਚਾਹੀਦਾ। ਜਦੋਂ ਮੰਨ ਲਓ ਨੀਂਦ ਆਉਂਦੀ ਆ ਤੇ ਫਿਰ ਉਹਨੂੰ ਗਾਓ ਉੱਚੀ ਉੱਚੀ। ਜਿਵੇਂ ਬੱਚੇ ਪੇਪਰ ਦੀ ਤਿਆਰੀ ਕਰਦੇ ਨਾ, ਨੀਂਦ ਆਉਂਦੀ ਫਿਰ ਬੱਚਾ ਬੋਲ ਕੇ ਤਿਆਰੀ ਕਰਦਾ, ਸੋ ਥੋੜ੍ਹੀ ਜਾਂਦਾ।
ਜੀ
ਤੇ ਜਦੋਂ ਜਪਜੀ ਸਾਹਿਬ ਕਰਦੇ ਨੀਂਦ ਆਉਂਦੀ ਫਿਰ ਉਹਨੂੰ ਗਾਇਆ ਕਰੋ, ਉੱਚੀ ਬੋਲਿਆ ਕਰੋ, ਉੱਚੀ ਬੋਲ ਕੇ ਨੀਂਦ ਭਜਾ ਲਿਆ ਕਰੋ।
ਜੀ
ਜਦੋਂ ਪਤਾ ਵੀ ਸੁੱਖ ਮਿਲਣਾ ਵਾ ਤੇ ਏਡਾ ਸਸਤਾ ਕੰਮ ਵੀ ਇੱਕ ਜਪਜੀ ਸਾਹਿਬ ਕਰਕੇ ਸੁੱਖ ਮਿਲ ਜਾਣਾ, ਤਾਂ ਫਿਰ ਕੀ ਘਾਟਾ, ਪੜ੍ਹ ਲਓ।
ਜੀ। ਕਈ ਲੋਕ ਕਹਿੰਦੇ ਕਿ ਧਾਰਮਿਕ ਸਥਾਨਾਂ ਤੇ ਜਾਵਾਂਗੇ ਸਾਨੂੰ ਪਰਮਾਤਮਾ ਮਿਲੇਗਾ, ਪਰਮਾਤਮਾ ਦੇ ਦਰਸ਼ਨ ਦੀਦਾਰ ਹੋਣਗੇ। ਕਈ ਲੋਕ ਕਹਿ ਦਿੰਦੇ ਕਿ ਜਿਵੇਂ ਤੁਸੀਂ ਵੀ ਗੱਲ ਕੀਤੀ ਹੈ ਕਿ ਮਤਲਬ ਕਿ ਆਪਣੇ ਅੰਦਰ ਜਿਹੜੀ ਹੈ ਚੀਜ਼ ਵੱਸਦੀ ਹੈਗੀ ਹੈ। ਕਈ ਕਹਿੰਦੇ ਕਿ ਕਿਤੇ ਵੀ ਤੁਸੀਂ ਚਲੇ ਜਾਓ ਤੁਹਾਡੇ ਕਰਮ ਸ਼ੁੱਧ ਹੋਣਗੇ, ਸਮਝੋ ਤੁਹਾਨੂੰ ਪਰਮਾਤਮਾ ਯਾਦ ਰਹਿੰਦਾ ਆ। ਕਿੱਥੇ ਜਾ ਕੇ ਪਰਮਾਤਮਾ ਨੂੰ ਲੱਭੀਏ ਜੀ?
ਆਪਾਂ ਸਾਰੇ ਕਹਿੰਦੇ ਪਰਮਾਤਮਾ ਦੇ ਦੀਦਾਰੇ ਕਰਨੇ ਆ ਤੇ ਪਰਮਾਤਮਾ ਵੇਖਣਾ ਆ,
ਜੀ।
ਤੇ ਵੇਖਦਾ ਪਿਆ ਨਹੀਂ ਕਿਸੇ ਨੂੰ। ਪਰਮਾਤਮਾ ਵੇਖਣ ਵਾਸਤੇ ਆਪਾਂ ਕਿੰਨਾ ਕੁਝ ਕਰਦੇ ਆ, ਪਰ ਪਰਮਾਤਮਾ ਫਿਰ ਵੀ ਨਹੀਂ ਦਿਸਦਾ, ਕਿਉਂਕਿ ਅਸਲ ਵਿੱਚ ਜਿਹੜਾ ਪਰਮਾਤਮਾ ਅਸੀਂ ਦੇਖਣਾ ਚਾਹੁੰਦੇ ਹਾਂ ਉਹ ਵਿਖਣਾ ਹੀ ਨਹੀਂ, ਤੇ ਜਿਹੜਾ ਪਰਮਾਤਮਾ ਦੇਖ ਰਿਹਾ ਉਹ ਅਸੀਂ ਦੇਖਣਾ ਨਹੀਂ ਚਾਹੁੰਦੇ।
ਜੀ।
ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਆ ਜੋ ਕੁਝ ਨਜ਼ਰ ਆ ਰਿਹਾ ਸਾਰਾ ਕੁਝ ਪਰਮਾਤਮਾ ਹੀ ਹੈ।
ਜੀ।
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤ ਨਾਮਦੇਵ ਨੇ ਕਿਹਾ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਈਭ ਹੈ ਬੀਠਲ ਊਭ ਹੈ ਬੀਠੁਲ, ਬੀਠੁਲ ਬਿਨ ਸੰਸਾਰ ਨਹੀਂ। ਗੁਰੂ ਗੋਬਿੰਦ ਸਿੰਘ ਕਹਿੰਦੇ ਨੇ ਜਮੀ ਜਮਾਨ ਕੇ ਵਿਖੈ ਸਮਸਤ ਏਕ ਜੋਤ ਹੈ। ਆ ਜੋ ਕੁਝ ਵੀ ਹੈ, ਇਹ ਪੱਤੇ, ਦਰਖਤ, ਚਿੜੀਆਂ, ਜਾਨਵਰ, ਆਕਾਸ਼, ਹਵਾ, ਸਾਰਾ ਕੁਝ ਕੀ ਹੈ? ਪਰਮਾਤਮਾ। ਤੁਸੀਂ ਕੀ ਹੈ? ਪਰਮਾਤਮਾ। ਆ ਕੀ ਹੈ? ਸਾਰਾ ਕੁਝ ਪਰਮਾਤਮਾ ਹੀ ਹੈ। ਆਪਾਂ ਵੇਖਣਾ ਕਿਹਨੂੰ ਹੈ, ਲੱਭਣਾ ਕਿਹਨੂੰ ਹੈ?
ਜੀ।
ਅਸਲ ਵਿੱਚ ਪਰਮਾਤਮਾ ਲੱਭਣ ਦਾ ਵਿਸ਼ਾ ਨਹੀਂ, ਪਰਮਾਤਮਾ ਮਹਿਸੂਸ ਕਰਨ ਦਾ, ਪਰਮਾਤਮਾ ਮੰਨਣ ਦਾ ਵਿਸ਼ਾ ਆ, ਜਾਣਨ ਦਾ ਵਿਸ਼ਾ ਆ। ਅਸੀਂ ਲੱਭਦੇ ਪਰਮਾਤਮਾ ਨੂੰ ਪਏ ਹਾਂ, ਗਵਾਚੇ ਆਪਾਂ ਖੁਦ ਹਾਂ। ਪਹਿਲਾਂ ਖੁਦ ਨੂੰ ਲੱਭੀਏ। ਗੁਰਬਾਣੀ ਨੇ ਇਹ ਨਹੀਂ ਕਿਹਾ ਪਰਮਾਤਮਾ ਲੱਭੋ, ਨੇ ਕਿਹਾ ਖੁਦ ਦੀ ਤਲਾਸ਼ ਕਰ। ਇਸ ਮਨ ਕੋ ਕੋਈ ਖੋਜੋ ਪਾਈ, ਮਨ ਦੀ ਖੋਜ ਕਰ, ਪਰਮਾਤਮਾ ਤੇ ਅੰਦਰ ਹੀ ਹੈ।
ਜੀ।
ਜਿਵੇਂ ਸ਼ਬਦ ਆਉਂਦਾ ਗੁਰਬਾਣੀ ਦਾ, ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਸਗਲ ਬਨਸਪਤ ਮੈਂ ਬੈਸੰਤਰ ਸਗਲ ਦੂਧ ਮੈਂ ਘੀਆ, ਊਚ ਨੀਚ ਮਹਿ ਜੋਤ ਸਮਾਣੀ ਘਟ ਘਟ ਮਾਧੋ ਜੀਆ। ਗੁਰੂ ਨਾਨਕ ਦੇਵ ਮਹਾਰਾਜ ਗਏ ਪੀਰ ਦੇ ਕੋਲ, ਦਸਤਗੀਰ ਕੋਲ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਪਰਮਾਤਮਾ ਜੇ ਕਹਿੰਦੇ ਹੋ ਹਰ ਜਗ੍ਹਾ, ਨਜ਼ਰ ਕਿਉਂ ਨਹੀਂ ਆਉਂਦਾ?
ਜੀ।
ਮਹਾਰਾਜ ਨੇ ਜਵਾਬ ਨਾ ਦਿੱਤਾ। ਮਹਾਰਾਜ ਕਹਿੰਦੇ ਦੁੱਧ ਪੀਣਾ ਮੈਂ, ਦੁੱਧ ਲਿਆ ਦਿਓ।
ਜੀ।
ਸੇਵਾਦਾਰ ਨੂੰ ਕਿਹਾ ਵੀ ਭਾਈ ਦੁੱਧ ਲਿਆ ਦੇ। ਉਹ ਦੁੱਧ ਦਾ ਬਾਟਾ ਲਿਆਇਆ, ਗੁਰੂ ਨਾਨਕ ਸਾਹਿਬ ਦੇ ਸਾਹਮਣੇ ਰੱਖਿਆ। ਮਹਾਰਾਜ ਕਹਿੰਦੇ ਨਹੀਂ, ਆਹ ਦੁੱਧ ਨਹੀਂ ਪੀਣਾ, ਇਹਦੇ ਵਿੱਚ ਕੁਝ ਹੈ।
ਪੀਰ ਨੇ ਵੇਖਿਆ ਦੁੱਧ ਤਾਂ ਠੀਕ ਸੀ, ਸਾਫ਼ ਸੀ। ਮਹਾਰਾਜ ਨੂੰ ਕਹਿੰਦਾ ਨਹੀਂ, ਕਹਿੰਦੇ ਮਹਾਰਾਜ ਹੈ, ਇਹ ਨਹੀਂ। ਉਹਨੇ ਸੇਵਾਦਾਰ ਨੂੰ ਕਿਹਾ ਦੂਜਾ ਬਾਟਾ ਦੁੱਧ ਦਾ ਲੈ ਆ। ਗੁਰੂ ਸਾਹਿਬ ਕਹਿੰਦੇ ਨਹੀਂ, ਇਹਦੇ ਵਿੱਚ ਹਜੇ ਵੀ ਕੁਝ ਹੈ। ਸੇਵਾਦਾਰ ਕਹਿੰਦਾ ਜੀ ਹੁਣ ਤਾਂ ਬੜੇ ਸਾਫ਼ ਸਫਾਈ ਨਾਲ ਲਿਆਂਦਾ ਹੈ। ਮਹਾਰਾਜ ਕਹਿੰਦੇ ਨਹੀਂ ਹੈ। ਉਹ ਫਿਰ ਤੀਜਾ ਬਾਟਾ ਦੁੱਧ ਦਾ ਲਿਆਇਆ। ਗੁਰੂ ਨਾਨਕ ਸਾਹਿਬ ਫੇਰ ਉਹੀ ਗੱਲ, ਕਹਿੰਦੇ ਦੁੱਧ ਵਿੱਚ ਕੁਝ ਹੈ।
ਜੀ।
ਪੀਰ ਕਹਿੰਦਾ ਫਿਰ ਨਜ਼ਰ ਕਿਉਂ ਨਹੀਂ ਆਉਂਦਾ?
ਜੀ।
ਮਹਾਰਾਜ ਕਹਿੰਦੇ ਰਿੜਕਣਾ ਪਵੇਗਾ। ਕਹਿੰਦਾ ਭਾਵ? ਕਹਿੰਦੇ ਇਹਦੇ ਵਿੱਚ ਮੱਖਣ ਹੈ, ਘਿਓ ਹੈ, ਤੇ ਰਿੜਕਾਂਗੇ ਤੇ ਨਜ਼ਰ ਆਊਗਾ।
ਜੀ।
ਪੀਰ ਸਮਝ ਗਿਆ। ਮਹਾਰਾਜ ਕਹਿੰਦੇ ਸਾਰੇ ਪਾਸੇ ਰੱਬ ਹੀ ਆ, ਪਰਮਾਤਮਾ ਹੀ ਆ, ਪਰ ਨਜ਼ਰ ਤਾਂ ਤਾਂ ਹੀ ਆਉਣਾ ਜਦੋਂ ਮਨ ਦੀ ਮਧਾਣੀ ਰਿੜਕਾਂਗੇ।
ਜੀ।
ਜਦੋਂ ਰਿੜਕਾਂਗੇ ਫਿਰ ਸਾਰਿਆਂ ਚੋਂ। ਹੁਣ ਭਗਤ ਨਾਮਦੇਵ ਵੱਲ ਪ੍ਰਸ਼ਾਦਾ ਛਕਦੇ ਸੀ, ਇੱਕ ਕੁੱਤਾ ਥਾਲੀ ਦੇ ਵਿੱਚੋਂ ਪ੍ਰਸ਼ਾਦਾ ਚੁੱਕ ਕੇ ਤੁਰ ਪਿਆ, ਆਪਣੇ ਵਰਗਾ ਹੋਵੇ ਪੱਥਰ ਮਾਰੇ।
ਜੀ।
ਤੇ ਭਗਤ ਨਾਮਦੇਵ ਘਿਓ ਦੀ ਬਾਟੀ ਲੈ ਕੇ ਪਿੱਛੇ ਦੌੜਨ ਲੱਗ ਪਏ। ਕਹਿੰਦੇ ਠਾਕੁਰ ਜੀ ਰੁੱਖੀ ਖਾਏਗਾ, ਲਿਆ ਚੋਪੜ ਤੇ ਦਵਾਂ।
ਜੀ।
ਤੇ ਉਹ ਕੁੱਤੇ ਵਿੱਚੋਂ ਵੀ ਰੱਬ ਵਹਿੰਦੇ ਪਏ ਆ।
ਜੀ।
ਸੋ ਇਸ ਕਰਕੇ ਆ ਜੋ ਕੁਝ ਨਜ਼ਰ ਆ ਰਿਹਾ, ਮੈਂ ਇੱਕ ਉਦਾਹਰਣ ਦਿੰਦਾ, ਜਦੋਂ ਕੋਈ ਦਰਿਆ ਵਿੱਚ ਡੁੱਬਦਾ, ਸਮੁੰਦਰ ਵਿੱਚ ਡੁੱਬਦਾ, ਤੇ ਜਦੋਂ ਬੰਦਾ ਮਰਦਾ, ਬੰਦਾ ਉਦੋਂ ਮਰਦਾ ਜਦੋਂ ਸਰੀਰ 'ਚ ਪਾਣੀ ਭਰ ਜਾਂਦਾ। ਫਿਰ ਕੀ ਹਾਲਾਤ ਹੁੰਦੇ? ਸਰੀਰ ਦੇ ਅੰਦਰ ਵੀ ਪਾਣੀ, ਸਰੀਰ ਦੇ ਬਾਹਰ ਵੀ ਪਾਣੀ, ਪਾਣੀ ਵਿੱਚ ਘਿਰਿਆ ਜਾਂਦਾ।
ਜੀ।
ਬਸ ਇਸੇ ਤਰ੍ਹਾਂ ਸਰੀਰ ਦੇ ਅੰਦਰ ਕੀ ਸਾਹ, ਹਵਾ, ਸਰੀਰ ਦੇ ਬਾਹਰ ਵੀ ਹਵਾ, ਤੇ ਇਹ ਹਵਾ ਨਹੀਂ, ਇਹੀ ਪਰਮਾਤਮਾ ਆ।
ਜੀ।
ਸਾਡੇ ਅੰਦਰ ਵੀ ਪਰਮਾਤਮਾ, ਸਾਡੇ ਬਾਹਰ ਵੀ ਪਰਮਾਤਮਾ। ਜਿਵੇਂ ਸਮੁੰਦਰ ਵਿੱਚ ਡੁਬਕੀ ਲਾਉਣ ਵਾਲਾ ਬੰਦਾ ਇਹ ਨਹੀਂ ਕਹਿ ਸਕਦਾ ਪਾਣੀ ਕਿੱਥੇ ਹੈ, ਵੀ ਤੂੰ ਪਾਣੀ ਵਿੱਚ ਹੀ ਆ, ਤੇਰੇ ਅੰਦਰ ਵੀ ਪਾਣੀ ਆ, ਤੇਰੇ ਬਾਹਰ ਵੀ ਪਾਣੀ। ਇਸੇ ਤਰ੍ਹਾਂ ਆਪਾਂ ਕਹੀ ਜਾਂਦੇ ਪਰਮਾਤਮਾ ਕਿੱਥੇ, ਆਪਾਂ ਪਰਮਾਤਮਾ ਦੇ ਵਿੱਚ ਹੀ ਆ। ਸਾਡੇ ਅੰਦਰ ਵੀ ਪਰਮਾਤਮਾ, ਸਾਡੇ ਬਾਹਰ ਵੀ ਪਰਮਾਤਮਾ, ਸਾਰਾ ਕੁਝ ਪਰਮਾਤਮਾ ਹੀ ਆ। ਹਵਾ ਵੀ ਪਰਮਾਤਮਾ ਆ, ਪੱਤੇ ਵੀ ਪਰਮਾਤਮਾ, ਇਨਸਾਨ ਵੀ ਪਰਮਾਤਮਾ, ਸਾਰਾ ਕੁਝ ਹੀ ਪਰਮਾਤਮਾ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਜਿਨ੍ਹਾਂ ਨੇ ਧਾਰਮਿਕ ਸਥਾਨਾਂ ਵਿੱਚ ਰੱਬ ਨੂੰ ਬੰਨ੍ਹ ਦਿੱਤਾ, ਉਹਨਾਂ ਦੀ ਮੂਰਖਤਾ ਹੈ। ਪਰਮਾਤਮਾ ਨੂੰ ਇੱਕ ਥਾਂ ਦੇ ਵਿੱਚ, ਇੱਕ ਇਮਾਰਤ ਵਿੱਚ ਬੰਨ੍ਹਿਆ ਨਹੀਂ ਜਾ ਸਕਦਾ। ਕਬੀਰ ਸਾਹਿਬ ਦਾ ਸ਼ਬਦ ਹੈ, ਕਬੀਰ ਹਜ ਕਾਬੇ ਹੋਂ ਜਾਏ ਥਾ, ਆਗੈ ਮਿਲਿਆ ਖੁਦਾਏ, ਸਾਈਂ ਮੁਝ ਸਿਉ ਲਰ ਪਰਿਆ, ਤੁਝੈ ਕਿਨ ਫਰਮਾਈ ਗਏ। ਕਹਿੰਦੇ ਮੈਂ ਹੱਜ ਕਰਨ ਕਾਬੇ ਚੱਲਿਆ, ਰਾਹ ਵਿੱਚ ਖੁਦਾ ਮਿਲ ਪਿਆ। ਖੁਦਾ ਕਹਿੰਦਾ ਕਬੀਰ ਕਿੱਧਰ ਚੱਲਣਾ? ਕਹਿੰਦੇ ਕਾਬੇ। ਕਿਉਂ? ਤੈਨੂੰ ਮਿਲਣ। ਕਹਿੰਦੇ ਖੁਦਾ ਲੜ ਪਿਆ, ਝਗੜਾ ਕਰ ਲਿਆ।
ਜੀ।
ਕਬੀਰ ਸਾਹਿਬ ਪੁੱਛਦੇ ਝਗੜਾ ਕਿਉਂ ਕੀਤਾ? ਕਹਿੰਦਾ ਤੈਨੂੰ ਕਿਹਨੇ ਕਿਹਾ ਮੈਂ ਉੱਥੇ ਹੀ ਮਿਲਾਂਗਾ?
ਜੀ।
ਮੈਂ ਤਾਂ ਤੈਨੂੰ ਤੇਰੇ ਘਰ ਵਿੱਚ ਵੀ ਮਿਲ ਸਕਦਾ, ਕਿਤੇ ਵੀ ਮਿਲ ਸਕਦਾ। ਸੋ ਇਹ ਸਾਡਾ ਭੁਲੇਖਾ ਹੀ ਆ।
ਵੀ ਆਪਾਂ ਆਪਣਾ ਘਰ ਛੱਡ ਕੇ ਧਾਰਮਿਕ ਸਥਾਨ ਤੇ ਜਾਵਾਂਗੇ ਤਾਂ ਹੀ ਰੱਬ ਮਿਲਣਾ। ਰੱਬ ਨਹੀਂ ਮਿਲਣਾ। ਧਾਰਮਿਕ ਸਥਾਨ ਤੇ ਜਿਹੜੀ ਮਰਿਆਦਾ ਹੁੰਦੀ ਹੈ, ਉਹ ਸਾਨੂੰ ਜੀਵਨ ਸ਼ੈਲੀ ਸਿਖਾਉਂਦੀ ਹੈ, ਜੀਵਨ ਜੁਗਤੀ ਦੱਸਦੀ ਹੈ। ਆਪਾਂ ਹਰਿਮੰਦਰ ਸਾਹਿਬ ਜਾਂਦੇ ਹਾਂ, ਉੱਥੇ ਕੀਰਤਨ ਸੁਣਦੇ ਹਾਂ, ਉਹ ਗੁਰਬਾਣੀ ਸਾਨੂੰ ਜੀਵਨ ਜੁਗਤੀ, ਜਿਉਣ ਦਾ ਢੰਗ ਸਿਖਾਉਂਦੀ ਹੈ। ਪਰ ਪਰਮਾਤਮਾ ਨੂੰ ਜੇ ਲੱਭਣਾ ਹੋਵੇ ਤੇ ਇਹ ਕਨਸੈਪਟ ਗਲਤ ਆ। ਲੱਭਣਾ ਆਪਣੇ ਆਪ ਨੂੰ ਆ, ਪਰਮਾਤਮਾ ਤੇ ਪ੍ਰਗਟ ਆ। ਗੁਰਬਾਣੀ ਕਹਿੰਦੀ ਹੈ ਵੀ ਜਿਹੜਾ ਰੱਬ ਆ ਜ਼ਾਹਰ ਕਲਾ ਵਿੱਚ ਵਰਤ ਰਿਹਾ, ਪ੍ਰਗਟ ਰੂਪ ਵਿੱਚ ਵਰਤ ਰਿਹਾ। ਦੇਖਾਂਗੇ ਤੇ ਪਰਮਾਤਮਾ ਹੀ ਆ, ਜੇ ਨਾ ਦੇਖਣਾ ਹੋਵੇ ਤੇ ਭਾਵੇਂ ਫਿਰ ਬੰਦੇ ਦੇ ਰੂਪ 'ਚ ਵੀ ਪਰਮਾਤਮਾ ਸਾਹਮਣੇ ਖੜ ਜਾਵੇ, ਲੋਕ ਨਹੀਂ ਪਹਿਚਾਣ ਸਕਦੇ। ਜਦੋਂ ਰਾਮ ਜੀ ਆਏ ਤੇ ਲੋਕਾਂ ਨੇ ਪਹਿਚਾਨਿਆ ਨਹੀਂ, ਕ੍ਰਿਸ਼ਨ ਜੀ ਆਏ ਲੋਕਾਂ ਨੇ ਨਹੀਂ ਪਹਿਚਾਨਿਆ, ਭਾਵੇਂ ਕਿ ਭੀਸ਼ਮ ਪਿਤਾਮਾ ਵਰਗੇ, ਦਰੋਣਾਚਾਰਿਆ ਵਰਗੇ ਧਾਰਮਿਕ ਗੁਰੂ, ਉਹਨਾਂ ਨੂੰ ਵੀ ਨਹੀਂ ਸੀ ਸਮਝ ਪੈ ਰਹੀ ਵੀ ਇਹ ਕੀ ਕਹਿ ਰਿਹਾ। ਪਰ ਜਦੋਂ ਕ੍ਰਿਸ਼ਨ ਜੀ ਨੇ ਫਿਰ ਦੂਸਰੀ ਤਰ੍ਹਾਂ ਵਿਰਾਟ ਰੂਪ ਦਿਖਾਇਆ, ਫਿਰ ਪਤਾ ਲੱਗਾ ਵੀ ਇਹ ਤਾਂ ਨਰਾਇਣ ਹੈ। ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਆਏ ਤੇ ਮੌਕੇ ਦੇ ਪੰਡਤ, ਮੌਕੇ ਦੇ ਮੌਲਵੀ ਵੀ ਉਹ ਗੁਰੂ ਨਾਨਕ ਸਾਹਿਬ ਦੇ ਖਿਲਾਫ ਹੋ ਗਏ, ਪਛਾਣਿਆ ਨਹੀਂ। ਸੋ ਇਸ ਕਰਕੇ ਕਈ ਵਾਰੀ ਰੱਬ ਸਾਹਮਣੇ ਵੀ ਹੋਵੇ, ਪਹਿਚਾਣ ਹੀ ਨਹੀਂ ਹੁੰਦੀ।
ਜੀ।
ਹਾਂਜੀ
ਪਾਪ ਤੇ ਪੁੰਨ ਦੀ ਜੇ ਆਪਾਂ ਗੱਲ ਕਰੀਏ, ਲੋਕ ਕਹਿੰਦੇ ਆ ਕਿ ਪੁੰਨ ਕਰਾਂਗੇ ਜੀਵਨ ਸੁਖਾਲਾ ਹੋ ਜਾਂਦਾ ਹੈ, ਜੇ ਪਾਪ ਕਰਾਂਗੇ ਤੇ ਤਕਲੀਫਾਂ ਹੋਣਗੀਆਂ ਜੀ। ਪਾਪ ਲੋਕ ਫਿਰ ਵੀ ਕਰਦੇ ਆ ਜੀ।
ਹਾਂਜੀ।
ਤੇ ਪਾਪ ਤੇ ਪੁੰਨ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਪਾਪ ਦੇਖੋ ਕਰਮ ਹੀ ਆ, ਜੇ ਆਪਾਂ ਚੰਗਾ ਕਰਾਂਗੇ, ਮੰਨ ਲਓ ਕਿਸੇ ਨੂੰ ਮਾੜਾ ਬੋਲਿਆ ਇੱਕ ਬੋਲ, ਤੇ 10 ਬੋਲ ਮਾੜੇ ਸੁਣਨ ਵਾਸਤੇ ਤਿਆਰ ਰਹੋ। ਗੁਰਬਾਣੀ ਕਹਿੰਦੀ ਹੈ, ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹੋ। ਦੱਦੈ ਦੋਸ ਨਾ ਦਊ ਕਿਸੈ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਜੋ ਕੀਤਾ ਜੋ ਬੀਜਿਆ ਵੱਢਣਾ ਪੈਣਾ। ਜੇ ਕਿਸੇ ਨੂੰ ਚਪੇੜ ਮਾਰੀ ਹੈ ਤੇ ਖੁਦ 10 ਚਪੇੜਾਂ ਖਾਣ ਲਈ ਤਿਆਰ ਰਹੀਏ, ਉਹ 10 ਗੁਣਾ ਹੋ ਕੇ ਵਾਪਸ ਮਿਲਣਾ, ਇਹੀ ਪਾਪ ਆ। ਜੇ ਪੁੰਨ ਆ, ਜੇ ਕਿਸੇ ਨੂੰ ਰੁਪਈਆ ਦੇ ਦਿੱਤਾ, ਕਿਸੇ ਦਾ ਕੋਈ ਭਲਾ ਕਰ ਦਿੱਤਾ, ਤੇ ਫਿਰ ਇਹ ਵੀ ਆ ਵੀ 10 ਗੁਣਾ ਵੱਧ ਹੋ ਕੇ ਉਹ ਵਾਪਸ ਵੀ ਮਿਲੂਗਾ ਤੇ ਜੀਵਨ ਸੁਖੈਲਾ ਆ। ਮੈਂ ਕਹਿੰਦਾ ਵੀ ਜੇ ਆਪਾਂ ਕਿਸੇ ਨੂੰ ਕੁਝ ਨਹੀਂ ਦੇ ਸਕਦੇ, ਰਾਹ ਤੇ ਜਾਂਦੇ ਸਮਾਈਲ ਹੀ ਦੇ ਦਿਓ, ਮੁਸਕਰਾਹਟ ਹੀ ਦੇ ਦਿਓ। ਅੱਜ ਕੱਲ੍ਹ ਬੰਦੇ ਏਡੇ ਮਰੇ ਪਏ, ਦੁਖੀ ਹੋਏ ਪਏ ਵੀ ਜਿਹਨੂੰ ਨਹੀਂ ਜਾਣਦੇ ਉਹਨੂੰ ਤਾਂ ਛੱਡੋ, ਕਈ ਵਾਰੀ ਜਿਹਨੂੰ ਜਾਣਦੇ ਉਹਨੂੰ ਵੀ ਨਹੀਂ ਹੱਸ ਕੇ ਬੁਲਾਉਂਦੇ। ਉਹ ਜਿਹਦੇ ਕੋਈ ਰਿਸ਼ਤੇਦਾਰ ਜਾਂ ਕੋਈ ਉੱਦਾਂ ਵੀ ਜਾਣਕਾਰ ਆ ਜੇ ਸਾਹਮਣੇ, ਉਹ ਕਹਿੰਦੇ ਅੱਛਾ ਹੁਣ ਇਹਨੂੰ ਬੁਲਾਉਣਾ ਪਊਗਾ, ਫਿਰ ਉਹ ਚਰਾਉਂਦੇ ਅੱਖਾਂ ਵੀ ਇਹਨੂੰ ਨਾ ਹੀ ਬੁਲਾਉਣਾ ਪਵੇ। ਤੋ ਇਹ ਵੀ ਪਾਪ ਹੀ ਆ।
ਜੀ।
ਤੇ ਮੈਂ ਇਹ ਕਹਿੰਦਾ ਵੀ ਜੇ ਤੁਸੀਂ ਕਿਸੇ ਨੂੰ ਕੁਝ ਨਹੀਂ ਦੇ ਸਕਦੇ, ਚੰਗੇ ਬੋਲ ਦੇ ਦਿਓ, ਮੁਸਕਰਾਹਟ ਦੇ ਦਿਓ, ਫਿਰ ਜੇ ਦਵੋਗੇ ਤੇ ਤੁਹਾਨੂੰ ਵੀ ਚੰਗੇ ਬੋਲ ਬਦਲੇ ਵਿੱਚ ਮਿਲਣਗੇ, ਮੁਸਕਰਾਹਟਾਂ ਮਿਲਣਗੀਆਂ। ਸੋ ਪਾਪ ਤੇ ਪੁੰਨ ਹੈ, ਮਾੜੇ ਕਰਮ ਪਾਪ ਆ, ਚੰਗੇ ਕਰਮ ਪੁੰਨ ਆ, ਤੇ ਇਹਨਾਂ ਦਾ ਨਤੀਜਾ ਇਸੇ ਇੱਥੇ ਹੀ ਆ, ਸਾਰਾ ਕੁਝ ਇੱਥੇ ਹੀ ਮਿਲਣਾ। ਅਗਾਂਹ ਤੇ ਪਤਾ ਨਹੀਂ ਜਦੋਂ ਮਿਲਣਾ ਕਿ ਨਹੀਂ ਮਿਲਣਾ, ਪਰ ਇੱਥੇ ਨਾਲ ਦੀ ਨਾਲ ਲੇਖਾ ਜੋਖਾ ਹੋ ਜਾਣਾ।
ਜੀ।
ਤੇ ਸਭ ਤੋਂ ਵੱਡਾ ਪੁੰਨ ਗੁਰਬਾਣੀ ਕਹਿੰਦੀ ਕਲਯੁਗ ਦੇ ਵਿੱਚ, ਕਲਮੈ ਇਹੋ ਪੁੰਨ ਗੁਣ ਗੋਬਿੰਦ ਗਾਹੇ।
ਕਲਯੁੱਗ ਦੇ ਵਿੱਚ ਸਭ ਤੋਂ ਵੱਡਾ ਪੁੰਨ ਆ ਨਾਮ ਜਪਣਾ, ਮੈਡੀਟੇਸ਼ਨ ਕਰਨਾ, ਸਿਮਰਨ ਕਰਨਾ, ਗੋਬਿੰਦ ਦੇ ਗੁਣ ਗਾਉਣਾ।
ਜੀ, ਕਰਮਾਂ ਦਾ ਹਿਸਾਬ ਕਿਤਾਬ ਹੁੰਦਾ ਆ ਇਸੇ ਜਨਮ ਕੇ ਅਗਲੇ ਚ ਜੀ?
ਹਾਂਜੀ, ਨਾਲ ਦੇ ਨਹੀਂ, ਅਗਲਾ ਜਨਮ ਤੇ ਪਤਾ ਨਹੀਂ ਨਾ ਫਿਰ ਕੁੱਤੇ ਬਣਨਾ, ਬਿੱਲੀ ਬਣਨਾ, ਕੀ ਬਣਨਾ, ਇਸੇ ਜਨਮ ਦੇ ਵਿੱਚ ਹੀ ਹੋ ਜਾਣਾ।
ਜੀ ਜੀ
ਤੁਸੀਂ ਦੇਖੋ ਵੀ ਜਿਹੜਾ ਆਪਾਂ ਮਾੜਾ ਕਰਮ ਕਰਦੇ ਵੀ ਆ, ਕਈ ਵਾਰੀ ਆਪਾਂ ਬਾਹਰੋਂ ਚਮਕ ਧਮਕ ਦੇਖ ਲੈਂਦੇ ਆ, ਪਰ ਅੰਦਰੋਂ ਕਿੰਨਾ ਦੁਖੀ ਹੋਊਗਾ।
ਜੀ
ਤੇ ਇਸ ਕਰਕੇ ਜੇ ਮਾੜੇ ਕਰਮ ਕੀਤੇ ਆ, ਉਹ ਸੁਖੀ ਨਹੀਂ ਰਹਿ ਸਕਦਾ, ਉਹਦੀ ਰੂਹ ਸੁਖੀ ਨਹੀਂ ਰਹਿ ਸਕਦੀ।
ਜੀ। ਬਹੁਤ ਸਾਰੇ ਲੋਕ ਇਹ ਕਹਿ ਦਿੰਦੇ ਆ ਕਿ ਜਿਹੜੇ ਲੋਕ ਚੰਗਾ ਕਰਦੇ ਆ ਨਾ, ਉਹਨਾਂ ਨਾਲ ਮਾੜਾ ਜ਼ਰੂਰ ਹੁੰਦਾ ਆ। ਜੇ ਉਹ ਕਿਸੇ ਦਾ ਭਲਾ ਕਰਦੇ ਆ ਨਾ, ਕਿਤੇ ਨਾ ਕਿਤੇ ਉਹਨਾਂ ਦੀ ਜ਼ਿੰਦਗੀ 'ਚ ਦਿੱਕਤਾਂ ਆਉਂਦੀਆਂ। ਜਿਹੜੇ ਬੰਦੇ ਮਾੜਾ ਕਰਮ ਕਰਦੇ ਆ ਨਾ, ਉਹਨਾਂ ਦੀ ਜ਼ਿੰਦਗੀ ਉਹਨਾਂ ਨੂੰ ਸੌਖੀ ਲੱਗਦੀ ਹੈਗੀ ਆ। ਉਹ ਕਹਿੰਦੇ ਉਹਨੂੰ ਤਾਂ ਕੋਈ ਤਕਲੀਫ ਨਹੀਂ ਆ ਰਹੀ, ਉਹਦੇ ਕੋਲ ਪੈਸਾ ਵੀ ਹੈ, ਸ਼ੋਹਰਤ ਵੀ ਹੈ, ਪਹਿਚਾਣ ਵੀ ਹੈਗੀ ਆ। ਅਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜੋ ਇਹ ਸੋਚਦੇ ਆ ਜੀ?
ਦੇਖੋ, ਆਪਾਂ ਕਹਿੰਦੇ ਮੈਂ ਕਿਸੇ ਦਾ ਮਾੜਾ ਨਹੀਂ ਕੀਤਾ, ਹੋ ਸਕਦਾ ਇਸ ਜਨਮ 'ਚ ਨਹੀਂ ਕੀਤਾ, ਪਿਛਲੇ ਜਨਮ 'ਚ ਕੀਤਾ ਹੋਊਗਾ। ਜੋ ਕੀਤਾ ਉਹੀ ਵੱਢ ਰਹੇ ਆ। ਕਦੇ ਨਾ ਕਦੇ ਕਿਸੇ ਨਾ ਕਿਸੇ ਦਾ ਤੇ ਮਾੜਾ ਕੀਤਾ ਹੀ ਹੋਊਗਾ।
ਜੀ।
ਪਰ ਜੇ ਕਈ ਵਾਰੀ ਨਹੀਂ ਵੀ ਕੀਤਾ ਤੇ ਫਿਰ ਇੱਕ ਗੱਲ ਯਾਦ ਰੱਖਣੀ ਚਾਹੀਦੀ ਆ। ਮੈਂ ਅਕਸਰ ਕਹਿੰਦਾ ਕਿ ਵੇਖੋ, ਜਿਹੜਾ ਅੱਗ ਲਾਉਂਦਾ ਉਹਦੇ ਹੱਥ ਨਹੀਂ ਸੜਦੇ, ਜਿਹੜਾ ਅੱਗ ਬੁਝਾਉਂਦਾ ਉਹਦੇ ਹੱਥ ਸੜਦੇ ਆ। ਕਈ ਵਾਰੀ ਇਹ ਹੁੰਦਾ ਦੋ ਜਾਣਿਆਂ ਦਾ ਝਗੜਾ ਹੋਵੇ ਤੇ ਜਿਹੜਾ ਵਿਚਾਰਾ ਅੱਗ ਬੁਝਾਉਣ ਦਾ ਯਤਨ ਕਰਦਾ ਵੀ ਝਗੜਾ ਸ਼ਾਂਤ ਹੋ ਜੇ, ਉਹਨਾਂ ਦਾ ਝਗੜਾ ਤੇ ਸ਼ਾਂਤ ਹੁੰਦਾ ਕਿ ਨਹੀਂ ਹੁੰਦਾ, ਪਰ ਉਹ ਜਿਹੜਾ ਝਗੜਾ ਖਤਮ ਕਰਨ ਆਇਆ ਹੁੰਦਾ, ਅੱਗ ਬੁਝਾਉਣ ਆਇਆ ਹੁੰਦਾ, ਉਹਦੇ ਹੱਥ ਜ਼ਰੂਰ ਸੜਦੇ, ਚਿੱਕੜ ਉਹਦੇ ਤੇ ਸੱਟਿਆ ਜਾਂਦਾ।
ਜੀ।
ਸੋ ਇਸ ਕਰਕੇ ਜੇ ਕਿਸੇ ਦਾ ਭਲਾ ਕਰਨ ਗਏ ਆ, ਫਿਰ ਆਪਾਂ ਨੂੰ ਇਹ ਉਮੀਦ ਨਹੀਂ ਰੱਖਣੀ ਚਾਹੀਦੀ ਵੀ ਮੈਂ ਇਹਦਾ ਭਲਾ ਕੀਤਾ ਤੇ ਹੁਣ ਮੇਰਾ ਵੀ ਭਲਾ ਹੋਵੇ। ਜੇ ਕਿਸੇ ਦਾ ਭਲਾ ਕਰ ਦਿੱਤਾ, ਫਿਰ ਭਲਾ ਕਰਕੇ ਚੰਗੇ ਬੋਲਾਂ ਦੀ ਜਾਂ ਭਲੇ ਦੀ ਉਮੀਦ ਨਾ ਰੱਖੋ। ਭਲਾ ਕਰਕੇ, ਉਹ ਕਹਿੰਦੇ ਨਾ, ਨੇਕੀ ਕਰੋ ਔਰ ਖੂਹ ਮੇ ਡਾਲੋ, ਵੀ ਨੇਕੀ ਕਰਕੇ ਭਲਾ ਕਰਕੇ ਫਿਰ ਭੁੱਲ ਜਾਓ।
ਜੀ
ਬਸ ਤੁਸੀਂ ਚੰਗਾ ਕਰਮ ਕਰਤਾ, ਉਹਦਾ ਫਲ ਪ੍ਰਮਾਤਮਾ ਆਪਣੇ ਆਪ ਦੇ ਦੂਗਾ।
ਜੀ। ਤੇ ਜਦੋਂ ਆਪਾਂ ਨਾਮ ਜਪਣ ਦੀ ਗੱਲ ਕਰਦੇ ਹਾਂ, ਤੁਹਾਨੂੰ ਕੀ ਲੱਗਦਾ ਕਿ ਕਿਹੜਾ ਸਮਾਂ ਆ ਜਦੋਂ ਸਾਨੂੰ ਨਾਮ ਜਪਣਾ ਚਾਹੀਦਾ? ਕਿਉਂਕਿ ਕਈ ਲੋਕ ਕਹਿੰਦੇ ਹੈਗੇ ਕਿ ਸਾਨੂੰ ਸਵਖਤੇ ਹੀ ਜਿਹੜਾ ਹੈ ਜਪ ਲੈਣਾ ਚਾਹੀਦਾ, ਜਿਹਨੂੰ ਅਸੀਂ ਅੰਮ੍ਰਿਤ ਵੇਲਾ ਕਹਿੰਦੇ ਆ। ਕਈ ਲੋਕ ਕਹਿੰਦੇ ਸਾਨੂੰ ਹਰ ਵੇਲੇ ਹੀ ਜਿਹੜਾ ਨਾਮ ਸਿਮਰਨ ਕਰਦੇ ਰਹਿਣਾ ਚਾਹੀਦਾ।
ਹਾਂਜੀ ਹਾਂਜੀ,
ਸਹੀ ਸਮਾਂ ਕਿਹੜਾ ਹੁੰਦਾ ਆ ਜੀ?
ਸਾਰਾ ਵੇਲਾ ਹੀ ਸਹੀ ਆ, ਪਰ ਅੰਮ੍ਰਿਤ ਵੇਲੇ ਇਹ ਆ ਇਕਾਗਰਤਾ ਬਣ ਜਾਂਦੀ, ਅੰਮ੍ਰਿਤ ਵੇਲੇ ਨਾਮ ਜਪਣਾ ਚਾਹੀਦਾ। ਪਰ ਜੇ ਅੰਮ੍ਰਿਤ ਵੇਲੇ ਨਾਮ ਜਪਣਾ, ਫਿਰ ਇਹ ਨਹੀਂ ਵੀ ਮਨ ਵਿੱਚ ਫੁਰਨੇ ਹੋਰ ਚੱਲੀ ਜਾਣ ਤੇ ਆਪਾਂ ਇੱਧਰੋਂ ਜਪਜੀ ਸਾਹਿਬ ਦੀ ਰੇਲ ਬਣਾਈ ਹੋਵੇ, ਜਾਪ ਸਾਹਿਬ ਦੀ ਰੇਲ ਬਣਾਈ ਹੋਵੇ। ਜੇ ਅੰਮ੍ਰਿਤ ਵੇਲੇ ਨਾਮ ਜਪਣਾ, ਭਾਵ ਚੌਂਕੜਾ ਲਾ ਕੇ ਇਕਾਗਰ ਚਿੱਤ ਹੋ ਕੇ ਉਹ ਜਿਹੜੇ ਸ਼ਬਦ ਆਪਾਂ ਬੋਲਦੇ ਹਾਂ, ਵਾਹਿਗੁਰੂ, ਸਤਨਾਮ ਜਾਂ ਮੂਲ ਮੰਤਰ ਜਾਂ ਕੋਈ ਵੀ ਬਾਣੀ, ਉਹਨੂੰ ਹਿਰਦੇ ਦੇ ਵਿੱਚ ਵਸਾ ਲੈਣਾ, ਉਹਨੂੰ ਬਾਰ-ਬਾਰ ਸੁਣਨਾ। ਗੁਰੂ ਨਾਨਕ ਸਾਹਿਬ ਕਹਿੰਦੇ, ਗਾਵੀਐ ਸੁਣੀਐ ਮਨ ਰਖੀਐ ਪਾਉ। ਜੋ ਬੋਲਿਆ ਨਾਮ ਜਪਣ ਤੋਂ ਬਾਅਦ ਉੱਠਣਾ ਨਹੀਂ, ਨਾਲ ਦੀ ਨਾਲ 5-7 ਮਿੰਟ ਉਹਨੂੰ ਸੁਣਨਾ, ਕਿਉਂਕਿ ਜੋ ਆਪਾਂ ਬੋਲਦੇ ਹਾਂ ਹਵਾ 'ਚ ਫੈਲਦਾ। ਹਵਾ ਦੇ ਵਿੱਚੋਂ ਸ਼ਬਦ ਲੱਭ ਕੇ ਉਹਨਾਂ ਨੂੰ ਸੁਣ ਕੇ ਮਨ 'ਚ ਵਸਾਉਣਾ, ਫਿਰ ਉਹ ਸਾਰਾ ਦਿਨ ਨਾਮ ਚੱਲੂ। ਅੰਮ੍ਰਿਤ ਵੇਲੇ ਚੌਂਕੜਾ ਲਾ ਕੇ ਜਪ ਲਿਆ, ਫਿਰ ਉਸ ਤੋਂ ਬਾਅਦ ਆਪਾਂ ਕੋਈ ਕੰਮ ਕਰਦੇ ਹਾਂ, ਪ੍ਰਸ਼ਾਦਾ ਛਕਦੇ ਹਾਂ, ਬਾਹਰੋਂ ਜ਼ਬਾਨ ਨਾ ਬੋਲੇ, ਹੱਥਾਂ ਦੇ ਵਿੱਚ ਬਾਣੀ ਦੀ ਪੋਥੀ ਨਾ ਹੋਵੇ, ਪਰ ਹਿਰਦੇ ਦੇ ਵਿੱਚ ਨਾਮ ਹੋਣਾ ਚਾਹੀਦਾ। ਨਾਮ ਦਾ ਭਾਵ ਪਰਮਾਤਮਾ ਦੀ ਯਾਦ ਹੋਣੀ ਚਾਹੀਦੀ। ਯਾਦ ਏ ਵੀ ਆਪਾਂ ਜਿੱਥੇ ਵੀ ਬੈਠੇ ਹੋਈਏ ਵੀ ਜਿਹੜਾ ਗੁਰੂ ਹੈ ਉਹ ਮੇਰੇ ਅੰਗ ਸੰਗ ਹੈ। ਤੇ ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ, ਵੀ ਇਹ ਮਹਿਸੂਸ ਕਰਨਾ ਵੀ ਇਸ ਟਾਈਮ ਵੀ ਗੁਰੂ ਸਾਹਿਬ ਮੇਰੇ ਹਾਜ਼ਰ ਨਾਜ਼ਰ ਹੈ, ਮੇਰੇ ਅੰਗ ਸੰਗ ਆ, ਤੇ ਉਹ ਤੇ ਸਦਾ ਹੀ ਹਿਰਦੇ ਵਿੱਚ ਚੌਂਕੜਾ ਲਾਈ ਬੈਠਾ।
ਜੀ, ਦੇਗ ਦੀ ਕੀ ਮਹੱਤਤਾ ਹੈਗੀ ਹੈ ਜੀ?
ਪੰਚਾਮ੍ਰਿਤ ਕੜਾਹ ਪ੍ਰਸ਼ਾਦ, ਜਿਹੜਾ ਗੁਰੂ ਨਾਨਕ ਸਾਹਿਬ ਦੇ ਘਰ ਚਾਰ ਪ੍ਰਸ਼ਾਦ ਆ, ਗੁਰ ਪ੍ਰਸਾਦ, ਤੁਅ ਪ੍ਰਸਾਦ, ਇਨਹੀ ਕੇ ਪ੍ਰਸਾਦ। ਤੇ ਪਹਿਲਾ ਪ੍ਰਸ਼ਾਦ ਆ ਕੜਾਹ ਪ੍ਰਸ਼ਾਦ।
ਜੀ।
ਕੜਾਹ ਪ੍ਰਸ਼ਾਦ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਖੁਦ ਜਿਹੜੀ ਇਹ ਪ੍ਰਥਾ ਚਲਾਈ। ਪਹਿਲਾਂ ਹਲਵਾ ਕਿਹਾ ਜਾਂਦਾ ਸੀ, ਪ੍ਰਸ਼ਾਦ ਕੜਾਹ ਪ੍ਰਸ਼ਾਦ ਨਹੀਂ ਸੀ ਕਿਹਾ ਜਾਂਦਾ, ਔਰ ਫਿਰ ਪੰਚਾਮ੍ਰਿਤ ਨਹੀਂ ਸੀ ਕਿਹਾ ਜਾਂਦਾ।
ਜੀ।
ਪਰ ਅਸਲ ਵਿੱਚ ਪਹਿਲਾਂ ਤੇ ਇੱਕ ਆਮ ਹਲਵਾ ਹੀ ਹੈ, ਪਰ ਜਦੋਂ ਆਪਾਂ ਅਰਦਾਸ ਕਰਕੇ ਮਹਾਰਾਜ ਨੂੰ ਭੋਗ ਲਵਾ ਦਿੰਦੇ ਆ, ਇਹ ਫੇਰ ਹੀ ਕੜਾਹ ਪ੍ਰਸ਼ਾਦ ਬਣਦਾ।
ਜੀ।
ਤੇ ਇਸ ਕਰਕੇ ਦੇਗ ਵੀ ਸਾਨੂੰ ਇਹ ਸਿਖਾਉਂਦੀ, ਜਦੋਂ ਆਪਾਂ ਪ੍ਰਸ਼ਾਦ ਲੈਂਦੇ ਹੱਥਾਂ 'ਚ, ਦੇਗ ਵਿੱਚ ਐਸਾ ਕੁਝ ਵੀ ਨਹੀਂ ਜਿਹੜਾ ਛੱਡਣ ਵਾਲਾ, ਸਾਰਾ ਕੁਝ ਹੀ ਛਕਣ ਵਾਲਾ ਆ।
ਜੀ। ਜੀ।
ਇਸੇ ਤਰ੍ਹਾਂ ਗੁਰਬਾਣੀ ਦੇ ਵਿੱਚ ਕੁਝ ਵੀ ਛੱਡਣ ਵਾਲਾ ਨਹੀਂ, ਸਾਰਾ ਕੁਝ ਹੀ ਛਕਣ ਵਾਲਾ ਆ, ਸਾਰਾ ਕੁਝ ਹੀ ਧਾਰਨ ਕਰਨ ਵਾਲਾ ਵਾ।
ਜੀ।
ਤੇ ਇਹੀ ਕੜਾਹ ਪ੍ਰਸ਼ਾਦ ਸਿਖਾਉਂਦੀ ਆ।
ਜੀ, ਜਦੋਂ ਅਸੀਂ ਗੱਲ ਕਰਦੇ ਹਾਂ ਨਾ, ਬਹੁਤ ਸਾਰੇ ਲੋਕ ਕਹਿੰਦੇ ਹੈਗੇ ਕਿ ਸਾਨੂੰ ਜੋ ਗੁਰਬਾਣੀ ਕਹਿੰਦੀ ਹੈ ਹਨਾ, ਅਸੀਂ ਉਹਨੂੰ ਪੜ੍ਹਦੇ ਵੀ ਹੈਗੇ ਆ, ਅਸੀਂ ਅਮਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਸਾਡੇ ਕੋਲੋਂ ਅਮਲ ਨਹੀਂ ਹੁੰਦਾ ਹੈਗਾ। ਜਿਵੇਂ ਉਹ ਕਹਿੰਦੇ ਕਿ ਅਸੀਂ ਗੁਰਬਾਣੀ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ, ਮਨ ਦੇ ਵਿੱਚ ਜਿਵੇਂ ਤੁਸੀਂ ਗੱਲ ਕੀਤੀ ਫੁਰਨੇ ਹੋਰ ਹੀ ਫੁੱਟੀ ਜਾਂਦੇ ਹੈਗੇ ਆ। ਫਿਰ ਕਈ ਲੋਕ ਕਹਿੰਦੇ ਅਜਿਹੇ ਨਾਲੋਂ ਚੰਗਾ ਤੁਸੀਂ ਗੁਰਬਾਣੀ ਪੜ੍ਹੋ ਹੀ ਨਾ। ਅਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਤਾਂ ਫਿਰ ਉਹੀ ਗੱਲ ਹੋ ਗਈ ਵੀ ਮੰਨ ਲਓ ਆਪਾਂ ਜੇ ਚਿੱਕੜ ਵਿੱਚ ਗਿਰ ਗਏ, ਉੱਠਣ ਦੀ ਕੋਸ਼ਿਸ਼ ਕੀਤੀ, ਨਹੀਂ ਉੱਠੇ, ਫਿਰ ਗਿਰ ਗਏ, ਫਿਰ ਉੱਠਣ ਦੀ ਕੋਸ਼ਿਸ਼ ਕੀਤੀ, ਨਹੀਂ ਉੱਠਿਆ ਗਿਆ, ਪੈਰ ਫਿਰ ਫਿਸਲ ਗਿਆ, ਫਿਰ ਗਿਰ ਗਏ। ਫਿਰ ਹਾਰ ਕੇ ਆਪਾਂ ਇਹ ਤਾਂ ਨਹੀਂ ਕਹਿੰਦੇ ਵੀ ਹੁਣ ਮੈਂ ਫਿਰ ਗਿਰ ਹੀ ਗਿਆ, ਹੁਣ ਘਰ ਜਾ ਕੇ ਕੀ ਕਰਨਾ, ਨਹਾ ਕੇ ਕੀ ਕਰਨਾ, ਹੁਣ ਚਿੱਕੜ ਵਿੱਚ ਹੀ ਪਏ ਰਹਿੰਦੇ ਹਾਂ।
ਜੀ।
ਤਾਂ ਇਸ ਤਰ੍ਹਾਂ ਜੇ ਮੰਨ ਲਓ ਬਾਣੀ ਪੜ੍ਹਦੇ ਮਨ ਨਹੀਂ ਵੀ ਟਿਕਦਾ, ਤੇ ਇਹਦਾ ਮਤਲਬ ਇਹ ਤਾਂ ਨਹੀਂ ਬਾਣੀ ਨਹੀਂ ਪੜ੍ਹਨੀ। ਜੇ ਮਨ ਨਹੀਂ ਟਿਕਦਾ, ਮਨ ਵਿੱਚ ਮੈਲ ਭਰੀ, ਮਨ ਦੀ ਸਫਾਈ ਕਰੀਏ। ਤੇ ਦੂਜਾ, ਜਦੋਂ ਆਪਾਂ ਬਾਣੀ ਪੜ੍ਹਦੇ, ਸਿਮਰਨ ਕਰਦੇ ਹਾਂ, ਜਿਹੜੇ ਮਾੜੇ ਫੁਰਨੇ ਆਉਂਦੇ ਆ, ਜਦੋਂ ਆਪਾਂ ਕਾਪੀ ਤੇ ਕੁਝ ਗਲਤ ਲਿਖ ਲੈਂਦੇ ਆ, ਉਹ ਫਿਰ ਆਪਾਂ ਰਬੜ ਦੇ ਨਾਲ ਜਦੋਂ ਮਿਟਾਉਂਦੇ ਆ ਉਹਨੂੰ, ਤੇ ਉਹ ਇੱਕ ਵਾਰੀ ਜਿਹੜਾ ਮਾੜਾ ਲਿਖਿਆ ਉਹ ਅੱਖਾਂ ਸਾਹਮਣੇ ਤੇ ਆਉਂਦਾ, ਫੇਰ ਹੀ ਮਿਟਾ ਸਕਦੇ।
ਜੀ।
ਹੁਣ ਕਿੰਨੇ ਸਮੇਂ ਤੋਂ ਆਪਾਂ ਮਾੜਾ ਲਿਖੀ ਜਾ ਰਹੇ ਮਨ ਤੇ, ਗੁਰਬਾਣੀ ਮਿਟਾਉਂਦੀ ਆ ਰਬੜ ਬਣ ਕੇ, ਪਰ ਜਦੋਂ ਮਿਟਦਾ ਵਾ ਨਾ, ਉਹ ਇੱਕ ਵਾਰੀ ਅੱਖਾਂ ਸਾਹਮਣੇ ਆਉਂਦਾ ਵੀ ਆਹ ਮਿਟ ਗਿਆ ਈ, ਆਹ ਮਿਟ ਗਿਆ ਈ। ਇਸੇ ਕਰਕੇ ਬਾਣੀ ਪੜ੍ਹਦੇ, ਮੈਡੀਟੇਸ਼ਨ ਕਰਦੇ, ਕਈ ਵਾਰੀ ਬਹੁਤ 20 ਸਾਲ ਪੁਰਾਣੇ ਖਿਆਲ ਆ ਜਾਂਦੇ, ਉਹ ਆਪਾਂ ਨੂੰ ਲੱਗਦਾ ਮਨ ਭਟਕ ਗਿਆ, ਭਟਕਿਆ ਨਹੀਂ, ਉਹ ਮਿਟ ਗਿਆ।
ਜੀ।
ਜੀ।
ਮਿਹਨਤ ਕਰ, ਹੋਰ ਬਾਣੀ ਪੜ੍ਹ, ਫਿਰ ਅਗਲੇ ਮਿਟਣਗੇ। ਫਿਰ ਇਸ ਤਰ੍ਹਾਂ ਜਦੋਂ ਆਪਾਂ ਮਿਟਾਉਂਦੇ ਰਵਾਂਗੇ ਖਿਆਲਾਂ ਨੂੰ ਗੁਰਬਾਣੀ ਦੀ ਤਾਕਤ ਨਾਲ, ਸਿਮਰਨ ਦੀ ਤਾਕਤ ਨਾਲ, ਇੱਕ ਸਮਾਂ ਫਿਰ ਇਹ ਵੀ ਆ ਜਾਊਗਾ ਵੀ ਜਦੋਂ ਇਕੱਲਾ ਸਿਮਰਨ ਹੀ ਚੱਲੂਗਾ, ਫਿਰ ਕੋਈ ਫੁਰਨਾ ਨਹੀਂ ਚੱਲੂਗਾ।
ਜੀ।
ਸੋ ਇਸ ਕਰਕੇ ਮਨ ਟਿਕੇ ਭਾਵੇਂ ਨਾ ਟਿਕੇ, ਮਾੜੇ ਫੁਰਨੇ ਆਉਣ ਭਾਵੇਂ ਨਾ ਆਉਣ, ਪਰ ਬਾਣੀ ਜ਼ਰੂਰ ਪੜ੍ਹਨੀ, ਸਿਮਰਨ ਜ਼ਰੂਰ ਕਰਨਾ।
ਜੀ। ਇਨਸਾਨ ਦੀ ਜ਼ਿੰਦਗੀ ਨੂੰ ਕਿੰਨੀ ਕੁ ਪ੍ਰਭਾਵਿਤ ਕਰਦੀ ਹੈ ਇਹ ਨਿੰਦਾ?
ਨਿੰਦਿਆ ਤੇ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੀ। ਕਿਸੇ ਬਾਰੇ ਝੂਠੀ ਗੱਲ ਬਣਾ ਕੇ ਬੋਲਦੇ ਨਹੀਂ, ਉਹਨੂੰ ਕਹਿੰਦੇ ਨਿੰਦਿਆ। ਔਰ ਇੱਕ ਬੰਦੇ ਦਾ ਨਾ ਸੁਭਾਅ ਹੈ, ਤੁਸੀਂ ਵੇਖੋ ਬੰਦਾ ਜਦੋਂ ਕਿਸੇ ਦੇ ਨਾਲ ਜੁੜਿਆ ਹੁੰਦਾ ਹੈ ਤਾਂ ਉਹਦੇ ਨਾਲ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ ਹੈ ਕਿ ਮੈਨੂੰ ਤੇਰੇ 'ਤੇ ਬੜਾ ਭਰੋਸਾ ਹੈ, ਮੈਨੂੰ ਤੇਰੇ 'ਤੇ ਬੜਾ ਮਾਣ ਹੈ। ਪਰ ਉੱਥੇ ਦੂਜੇ ਪਾਸੇ ਉਸੇ ਸੱਜਣ ਦੀ ਕੋਈ ਨਿੰਦਿਆ ਕਰ ਦੇਵੇ, ਝੂਠੀ ਨਿੰਦਿਆ ਕਰ ਦੇਵੇ, ਆਪਾਂ ਉਹਨੂੰ ਜਾ ਕੇ ਪੁੱਛਦੇ ਨਹੀਂ ਮੂੰਹ 'ਤੇ ਵੀ ਤੇਰੇ ਬਾਰੇ ਆਹ ਗੱਲ ਸੁਣੀ ਹੈ, ਸੱਚੀ ਹੈ ਕਿ ਨਹੀਂ।
ਜੀ।
ਬਸ ਉਹਨੇ ਕਹਿ ਦਿੱਤਾ, ਮਨ ਵਿੱਚ ਜੱਜਮੈਂਟ ਕਰ ਲਈ ਵੀ ਹਾਂ ਇਹ ਗਲਤ ਹੈ, ਹੁਣ ਇਹਦਾ ਖਹਿੜਾ ਛੱਡੋ।
ਜੀ।
ਇਹ ਸਭ ਤੋਂ ਵੱਡਾ ਪਾਪ ਹੈ।
ਜੀ।
ਜੇ ਕਿਸੇ ਬਾਰੇ ਤੁਸੀਂ ਮਾੜਾ ਸੁਣਿਆ, ਉਹਦੇ ਨਾਲ ਜਾ ਕੇ ਮੂੰਹ 'ਤੇ ਉਹਦੇ ਨਾਲ ਕਲੀਅਰ ਕਰੋ। ਜੇ ਕਿਸੇ ਦੀ ਨਿੰਦਿਆ ਸੁਣੀ ਹੈ, ਪਰ ਪਹਿਲੀ ਗੱਲ ਇਹ ਗੁਰਬਾਣੀ ਕਹਿੰਦੀ ਨਿੰਦਿਆ ਕਰਨੀ ਜੇ ਪਾਪ ਹੈ, ਨਿੰਦਿਆ ਸੁਣਨੀ ਉਸ ਤੋਂ ਵੱਡਾ ਪਾਪ ਹੈ। ਪਰ ਸਾਡਾ ਕੀ ਕੰਮ ਹੈ, ਜੇ ਕੋਈ ਕਹਿ ਵੀ ਦਵੇ ਨਾ ਫਲਾਣੇ ਬਾਰੇ ਪਤਾ ਲੱਗਾ, ਆਪਾਂ ਇਹ ਨਹੀਂ ਕਹਿੰਦੇ ਭਾਈ ਮੈਂ ਪਤਾ ਕਰਨਾ ਹੀ ਨਹੀਂ। ਆਪਾਂ ਕਹਿੰਦੇ ਅੱਛਾ ਕੀ ਹੋਇਆ। ਉਹ ਜੇ ਕਹਿੰਦਾ ਨਾ ਬਾਅਦ ਵਿੱਚ ਦੱਸਾਂਗਾ, ਨਹੀਂ ਨਹੀਂ ਹੁਣੇ ਹੀ ਦੱਸ ਦੇ। ਅੱਛਾ ਫਿਰ ਜੇ ਮੰਨ ਲਓ ਅੱਜ ਕੱਲ੍ਹ ਜਿਵੇਂ ਮੈਸੇਜ ਚੱਲਦੇ ਆ, ਜੇ ਕਿਤੇ ਮੈਸੇਜ 'ਤੇ ਕੋਈ ਕਹਿ ਦੇਵੇ ਨਾ ਕਿ ਮੈਂ ਤੈਨੂੰ ਇੱਕ ਗੱਲ ਦੱਸਣੀ ਫਲਾਣੇ ਬਾਰੇ, ਪਰ ਮੈਂ ਤੈਨੂੰ ਬਾਅਦ ਵਿੱਚ ਫੋਨ ਕਰਕੇ ਦੱਸਾਂਗਾ, ਉਹ ਇਹ ਵੇਟ ਨਹੀਂ ਕਰਦਾ, ਉਹ ਨਾਲ ਹੀ ਫੋਨ ਕਰਦਾ ਵੀ ਹੁਣੇ ਹੀ ਦੱਸ। ਵੀ ਨਿੰਦਿਆ ਸੁਣਨ ਦਾ ਇੰਨਾ ਰਸ ਆ ਨਾ ਕਿ ਅੱਖਾਂ ਅੱਖ ਨਾ ਰੱਜੀਆਂ ਬਹੁ ਰੰਗ ਤਮਾਸੇ, ਉਸਤਤ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ। ਆਪਣੀ ਸਿਫਤਾਂ ਤੇ ਦੂਸਰੇ ਦੀ ਨਿੰਦਿਆ ਸੁਣਨ ਵਾਸਤੇ ਕੰਨ ਤਰਸਦੇ ਬੰਦੇ ਦੇ ਨਾ, ਵੀ ਨਾਲੇ ਫੋਨ ਵੀ ਦੱਸ ਮੈਨੂੰ ਛੇਤੀ। ਤਾਂ ਨਿੰਦਿਆ ਸੁਣਨੀ ਬਹੁਤ ਵੱਡਾ ਪਾਪ ਆ। ਨਾ ਕਿਸੇ ਬਾਰੇ ਮਾੜਾ ਬੋਲੋ, ਨਾ ਕਿਸੇ ਬਾਰੇ ਮਾੜਾ ਸੁਣੋ। ਜੇ ਕਿਸੇ ਬਾਰੇ ਕੋਈ ਗਲਤੀ ਪਤਾ ਲੱਗਦੀ ਜਾਂ ਕੋਈ ਗੱਲ ਪਤਾ ਲੱਗਦੀ, ਉਹਦੇ ਨਾਲ ਜਾ ਕੇ ਸਿੱਧੀ ਕਲੀਅਰ ਕਰੋ, ਨਾ ਕਿ ਉਹਦੇ ਬਾਰੇ ਜੱਜਮੈਂਟ ਬਣਾ ਕੇ ਉਹਦੇ ਬਾਰੇ ਹੋਰ ਨਿੰਦਿਆ ਕਰੋ। ਤੇ ਜੇ ਕਿਸੇ ਬਾਰੇ ਕੋਈ ਸਹੀ ਗਲਤੀ ਪਤਾ ਵੀ ਲੱਗੀ ਆ, ਤੇ ਜੇ ਤਾਂ ਸੱਚਮੁੱਚ ਇਨਸਾਨ ਆ, ਫਿਰ ਉਹਦਾ ਪਰਦਾ ਪਾਓ। ਫਰਜ਼ ਆ ਸਤਿਗੁਰ ਸਿੱਖ ਕਾ ਪਰਦਾ ਢੱਕ ਹੈ। ਰੱਬ ਜਿਹੜਾ ਗਲਤੀ ਨਹੀਂ ਕਰਦਾ, ਬਾਕੀ ਸਾਰੀ ਦੁਨੀਆ ਗਲਤੀਆਂ ਕਰਦੀ, ਕੋਈ ਨਹੀਂ ਕਹਿ ਸਕਦਾ ਵੀ ਮੈਂ ਗਲਤੀ ਨਹੀਂ ਕੀਤੀ। ਪਰ ਆਪਣਾ ਕੀ ਆ, ਆਪਾਂ ਦੂਸਰੇ ਦੇ ਐਬ ਲੱਭਦੇ ਹਾਂ ਰੌਲਾ ਪਾਉਣ ਵਾਸਤੇ, ਤਮਾਸ਼ਾ ਬਣਾਉਣ ਵਾਸਤੇ, ਤੇ ਆਪਣੇ ਆਪ ਨੂੰ ਸੰਤ ਘੋਸ਼ਿਤ ਕਰਦੇ ਹਾਂ। ਪਰਮਾਤਮਾ ਨੂੰ ਸਾਰਿਆਂ ਦੇ ਐਬ ਪਤਾ, ਕਦੇ ਪਰਮਾਤਮਾ ਨੇ ਆ ਕੇ ਤੁਹਾਡੇ ਐਬ ਮੈਨੂੰ ਨਹੀਂ ਦੱਸੇ, ਮੇਰੇ ਐਬ ਤੁਹਾਨੂੰ ਨਹੀਂ ਦੱਸੇ, ਪਤਾ ਸਭ ਦੇ ਆ। ਪਰ ਉਹ ਕੀ ਕਰਦਾ, ਪਰਦਾ ਪਾਉਂਦਾ। ਉਹ ਕਹਿੰਦਾ ਕੋਈ ਨਹੀਂ, ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੇ ਮਾਰਗ ਪਾਵੈ, ਜੋ ਹੋ ਗਿਆ ਸੋ ਹੋ ਗਿਆ, ਤੂੰ ਅੱਗਾ ਸੁਧਰ ਜਾ।
ਤੇ ਸਾਡੇ ਵਾਲੇ ਕੀ ਕਰਦੇ ਵੀ ਇੱਕ ਗਲਤੀ ਹੋ ਜੇ ਸੀ, ਉਹ ਭਾਵੇਂ ਰੋ ਕੇ ਮਾਫੀ ਮੰਗੇ ਵੀ ਮੈਂ ਅੱਗੋਂ ਭੁੱਲ ਨਹੀਂ ਕਰਦਾ, ਮੈਨੂੰ ਬਖਸ਼ ਦਿਓ, ਕਹਿੰਦੇ ਨਾ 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 ਨਾ, ਤੂੰ ਭੁੱਲ ਕਰਨੀ ਕਿਉਂ ਨਹੀਂ, ਆਹ ਗਲਤੀ ਤੂੰ ਕੀਤੀ ਕਿਉਂ? ਵੀ ਜਦੋਂ ਤੱਕ ਅਗਲਾ ਬੰਦਾ ਮਰ ਨਹੀਂ ਜਾਂਦਾ, ਉਦੋਂ ਤੱਕ ਉਹਦਾ ਖਹਿੜਾ ਨਹੀਂ ਛੱਡਦੇ। ਸੋ ਇਹ ਕੰਮ ਨਹੀਂ ਕਰਨਾ ਚਾਹੀਦਾ।
ਜੀ, ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ ਜੀ?
ਮੈਂ ਇੱਕ ਬੇਨਤੀ ਕਰਦਾ ਕਿ ਵੇਖੋ, ਕਲਯੁਗ ਦਾ ਸਮਾਂ ਹੈ ਤੇ ਵੱਧ ਤੋਂ ਵੱਧ ਬਾਣੀ ਪੜ੍ਹੋ, ਚੰਗੇ ਕਰਮ ਕਰੋ, ਸ਼ੈਤਾਨ ਨਾ ਬਣੋ, ਇਨਸਾਨ ਬਣੋ। ਸ਼ੈਤਾਨ ਉਹ ਹੁੰਦਾ ਜਿਹੜਾ ਦੂਸਰੇ ਦੇ ਮਾੜੇ ਤੇ ਹੱਸਦਾ, ਦੂਸਰੇ ਦਾ ਮਾੜਾ ਕਰਕੇ ਹੱਸਦਾ, ਤੇ ਇਨਸਾਨ ਉਹ ਹੁੰਦਾ ਜਿਹੜਾ ਖੁਦ ਦਾ ਮਾੜਾ ਤੇ ਕਰ ਲੈਂਦਾ ਪਰ ਦੂਸਰੇ ਦਾ ਮਾੜਾ ਨਹੀਂ ਕਰਦਾ। ਹਾਂਜੀ,
ਜੀ, ਬਹੁਤ ਵਧੀਆ ਤੁਸੀਂ ਗੱਲ ਕਹੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਜੀ, ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ।